ਇੱਕ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਆ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ ਉਹਨਾਂ ਕੋਲੋਂ ਦੋ ਸਾਨੂੰ ਚਾਈਨੀਸ 30 ਪਿਸਟਲ ਮਿਲੇ ਤਾਂ ਦੋ 30 ਚਾਈਨਸ ਮਿਲਨੇ ਬੜੀ ਵੱਡੀ ਗੱਲ ਸੀ ਕਿਵੇਂ ਆ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਆ ਔਰ ਕੀ ਚੀਜ਼ ਆ ਫਿਰ ਇਹਦੀ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ ਚੋਂ ਬਟਾ ਇੱਕ ਗੈਂਗਸਟਰ ਆ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ ਉਹਦੀ ਪੁੱਛਗਿੱਛ ਆਰ ਇਨਟੈਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ ਤਾਂ ਉਹਦੇ ਨਾਲ ਫਿਰ ਟੀਮ ਦੇ ਨਾਲ ਦੇ ਨਾਲ ਰਿਸਪੌਂਡ ਕੀਤਾ ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ ਕਿਉਂਕਿ ਕ੍ਰਿਮੀਨਲ ਹੈ ਮਲਟੀਪਲ ਐਫ ਆਈਆਰਸ ਨੇ ਉਹਦੇ ਤਾਂ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ ਉਹਨੇ ਆ ਕੇ ਜਦੋਂ ਰਿਕਵਰ ਕਰਾਣ ਲੱਗਾ ਉਹਨੂੰ ਪੁਲਿਸ ਪਾਰਟੀ ਤੇ ਫਾਇਰ ਕੀਤਾ ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ ਇੱਕ ਦਿਨ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ক্লোਜ਼ ਰੇਂਜ 'ਚੋਂ ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ ਹਸਪੀਟਲ ਮੂਵ ਕੀਤਾ ਗਿਆ ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ ਸਾਰੇ ਕਨਸਰਨਡ ਐਸ ਐਚ ਓਜ਼ ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਿਆ ਨੇ ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੌਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ ਹੁਣ ਟੋਟਲ ਲਿਸਟ ਕਿਸਟ ਤਿੰਨ ਹੋ ਗਏ ਨੇ ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲੇਗਾ ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹ A to Z ਉਹਦਾ ਪਰਦਾ ਫਾਸ਼ ਕੀਤਾ ਜਾਊਗਾ ਸਰ ਇੱਕ অপরাধী ਸੀਗਾ ਜੀ ਉਹਦੇ ਪੈਰ 'ਚ ਗੋਲੀ ਵੱਜੀ ਹੈ ਲੱਤ 'ਚ ਐਂਡ ਉਹਨਾਂ ਤੇ ਪਹਿਲਾਂ ਮਲਟੀਪਲ ਐਫਆਈਆਰਸ ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਸਪਰਚ ਨੇ ਤਾਂ ਅਸੀਂ ਉਹ ਸਾਰੀ ਚੀਜ਼ ਸੰਭਲੇ ਲੈ ਕੇ ਆਵਾਂਗੇ ਕਿਹੜੀ ਜਗ੍ਹਾ ਤੇ ਰਹਿੰਦਾ ਉਹਨੂੰ ਮਨਿੰਦਰ ਕਿਤਵਾਰਾ ਰੋਡ ਮਹਾਲੀ ਦਾ ਰਿਆਨ ਵਾਲਾ ਜੀ ਸਰ ਅੱਗੇ ਵੀ অপরাধਿਕ ਮਾਮਲੇ ਇਸ ਤਰ੍ਹਾਂ ਦੇ ਜੀ ਜੀ ਹੈਗੇ ਜੀ ਹੈਗੇ ਹੈਗੇ ਠੀਕ ਹੈ ਤੁਹਾਨੂੰ